ਲਓ ਵੀ ਮਿੱਤਰੋ, ਕੰਮ ਜ਼ੋਰਾਂ ਤੇ ਆ ਪੂਰਾ ਅਚਾਰ ਦਾ ਅੱਜ। ਸਾਡੇ ਸਾਰੇ ਬੰਦੇ ਮੰਡੇ ਪਏ ਨੇ ਅਚਾਰ ਪਾਉਣ। ਕੰਮ ਪੂਰਾ ਜ਼ੋਰਾਂ ਤੇ ਆ। ਮੱਕੀ ਵੀ ਕਦੇ ਸਿਰਾ ਕਰੀ ਜਾਂਦੀ ਆ। ਹਾਂਜੀ ਮਿੱਤਰੋ, ਅੱਜ ਅਚਾਰ ਪਾਈ ਜਾਂਦੇ, ਦੇਖੋ ਅਚਾਰ ਕਿਵੇਂ ਪੈਂਦਾ। ਮਸ਼ੀਨ ਬਹੁਤ ਵਧੀਆ, ਕੰਮ ਸਿਰਾ ਹੋਇਆ ਪਿਆ। ਚੋਬਰ ਮੰਡੇ ਪਏ ਨੇ। ਅਚਾਰ ਵਾਲੀ ਮਸ਼ੀਨ ਚੱਲੀ ਜਾਂਦੀ ਆ ਮੇਰੇ ਵੀਰੋ। ਅਚਾਰ ਪਾ ਰਹੇ ਆ ਜੀ, ਗਰਮੀ ਬਹੁਤ ਆ।
ਹਾਂਜੀ ਮਿੱਤਰੋ, ਅੱਜ ਆਪਾਂ ਪਾਉਣ ਲੱਗੇ ਅਚਾਰ। ਉਹ ਖੜਾ ਸੋਨਾਲੀਕਾ ਆਪਣਾ।
ਹਾਂਜੀ ਮਿੱਤਰੋ, ਅੱਜ ਅਚਾਰ ਪਾਈ ਜਾਂਦੇ ਅਸੀਂ ਬਿੰਦਰੀ ਦਾ, ਸਾਡੇ ਦਾ ਲਾ ਤੜਾਈ ਕਰੀ ਜਾਂਦੇ ਆ। ਆਹ ਮੁੰਡੇ ਡਰਾਈਵਰ ਨੇ, ਉਧਰ ਮਸ਼ੀਨ ਚੱਲੀ ਜਾਂਦੀ ਆ, ਉਹ ਚੱਲੀ ਜਾਂਦੀ ਆ, ਇਧਰ ਬਿੰਦਰੀ ਤੁਰਿਆ ਫਿਰਦਾ। ਆਹ ਸਾਡਾ ਬੰਦਾ ਡਰਾਈਵਰ ਆ, ਬਹੁਤ ਅਚਾਰ ਪਾਈ ਜਾਂਦਾ। ਗੱਲ ਕਰ, ਸਾਫ ਆ ਮੌਸਮ, ਅਚਾਰ ਵਧੀਆ ਪੈ ਰਿਹਾ ਅੱਜ, ਕੋਈ ਚੱਕਰ ਵਾਲੀ ਗੱਲ ਨਹੀਂ। ਆ ਪੌਦ ਆ, ਬਸ ਚਾਰ ਪੰਜ ਟਰਾਲੀਆਂ ਹੋਰ ਆਉਣਗੀਆਂ ਤੇ ਫਿਰ ਅਚਾਰ ਪਾ ਦੇਣਾ। ਅਚਾਰ ਬਹੁਤ ਵਧੀਆ ਗ੍ਰਾਈਂਡ ਕਰਦੀ ਆ ਮਸ਼ੀਨ। ਹਾਂ।